ਹੋ ਗਿਆ। ਪਹਿਲਾਂ ਖੇਤ ਖੰਡ ਬੀਜਦੇ ਸੀ, ਹੌਲੀ ਹੌਲੀ ਵਧਾਇਆ ਤਾਂ ਪਿਛਲੇ ਸਾਲ ਤੋਂ ਤਾਂ ਸਾਰਾ ਹੀ ਲੱਗ ਪਿਆ ਬੀਜਣ।
ਜੀ। ਅੱਛਾ ਜੀ।
ਨਹੀਂ, ਅੱਗ ਨੂੰ ਅੱਗ 6-7 ਸਾਲ ਹੋ ਗਏ ਲਾਉਂਦੇ ਨੇ ਕਣਕ ਦੇ ਇਹਨੂੰ ਝੋਨੇ ਦੇ।
ਜਾਂ ਪਰਾਲੀ ਨੂੰ ਤੁਸੀਂ ਬਿਲਕੁਲ ਨਹੀਂ ਲਾਉਂਦੇ?
ਕਦੇ ਕਿ ਦੇਖਿਆ ਵੀ ਝਾੜ ਘਟਦਾ ਤੇ ਨਹੀਂ, ਖੇਤ ਪਹਿਲਾਂ ਇੱਕ ਬੀਜਿਆ, ਉਹਦਾ ਝਾੜ 32-33 ਕੁਇੰਟਲ ਹੋ ਗਿਆ।
ਕੱਖ ਦਾ ਹੀ ਜ਼ਿਆਦਾ ਇਹਦੇ ਵਿੱਚ ਕਿਸਾਨ ਰੌਲਾ ਡਰਦੇ ਸਾਰੇ ਕੱਖ ਤੋਂ, ਮੁੱਖ ਸਮੱਸਿਆ ਕੱਖ ਦੀ ਰਹਿ ਜਾਂਦੀ।
ਉਹ ਤੋਂ ਹੀ ਹਾਂਜੀ, ਸਾਰੇ ਡਰਦੇ ਕੱਖ ਤੋਂ ਆ ਜੀ। ਹਾਂਜੀ, ਇਹ ਥੋੜ੍ਹਾ ਸੌਖਾ ਆ ਉਹਦੇ ਨਾਲ, ਉਹ ਕੱਦੂ ਕਰਨਾ, ਵੱਟਾਂ ਲਿਪਣੀਆਂ, ਕੁਛ ਕਰਨਾ, ਇਹ ਤੁਸੀਂ ਡਰੈਲਾਂ ਬੀਜ ਕੇ ਆਰਾਮ ਨਾਲ ਥੋੜ੍ਹੇ ਦਿਨ ਤਾਂ ਔਖਾ ਹੈ, ਜਦੋਂ ਬਾਹਨੇ ਬੁੰਨੇ ਪਹਿਲਾਂ ਬਾਅਦ ਦੇ ਵਿੱਚ ਮੌਜ ਆ ਜੀ।
ਠੀਕ ਹੈ ਜੀ।
ਸਾਰੇ ਕਿਸਾਨ ਕਰ ਸਕਦੇ ਆ, ਪਰ ਇਹ ਆ ਵੀ ਉਹਨਾਂ ਕੋਲ ਸੂਝ-ਬੂਝ ਤੇ ਦ੍ਰਿਸ਼ਟੀ, ਲਗਨ ਤੇ ਇਹ ਜ਼ਰੂਰ ਚਾਹੀਦੀ ਹੈ। ਇਹ ਤੋਂ।
ਉੱਦਾਂ ਆਪਣਾ ਇੱਕ ਬੋਰਾ ਲੱਗ ਜਾਂਦਾ ਸੀ ਕਿੱਲੇ ਦਾ, ਇੱਦਾਂ ਫਿਰ ਖਾਦ ਥੋੜ੍ਹੀ ਘੱਟ ਗਈ ਸਾਡੀ, ਬਹੁਤ ਫਰਕ ਪਿਆ ਉਹਦੇ ਨਾਲ, ਝਾੜ ਨੂੰ ਫਰਕ ਪੈ ਗਿਆ।
ਅੱਛਾ ਜੀ। ਪਿਆ ਨਾ। ਹਾਂਜੀ।
ਜਿਹਦਾ ਗੜੋਆ ਗੜਾ ਹੋਰ ਜਿਹੜੀ ਸਾਨੂੰ ਜੀਵ ਜੰਤੂ ਦੀ ਲੋੜ ਸੀ ਉਹ ਪਏ ਆ ਵਿੱਚ ਸਾਡੇ।
ਸਤਿ ਸ਼੍ਰੀ ਅਕਾਲ, PR Punjab ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਤੇ ਅੱਜ ਅਸੀਂ ਤੁਹਾਨੂੰ ਦਿਖਾਲਣ ਲੱਗੇ ਆ ਝੋਨੇ ਦੀ ਸਿੱਧੀ ਬਿਜਾਈ, ਤੇ ਸਿੱਧੀ ਬਿਜਾਈ ਦੇ ਵੀ ਆਪਾਂ ਤੁਹਾਨੂੰ ਉਹ ਕਿਸਾਨ ਵੀਰ ਮਿਲਾਉਣ ਲੱਗੇ ਆ ਜਿਹੜੇ ਕਾਮਯਾਬ ਨੇ ਇਸ ਬਿਜਾਈ ਦੇ ਵਿੱਚ, ਜਿਨ੍ਹਾਂ ਨੇ ਇਹਦੇ ਤੇ ਲਗਾਤਾਰ 10 ਸਾਲ ਹੀ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ, ਤੇ ਉਹਨਾਂ ਨੇ ਸਿੱਧੀ ਬਿਜਾਈ ਕੀਤੀ ਆ, ਤੇ ਸਿੱਧੀ ਬਿਜਾਈ ਕਰਕੇ ਆਪਣਾ ਐਕਸਪੀਰੀਅੰਸ ਉਹਨਾਂ ਨੇ ਹਾਸਲ ਕੀਤਾ। ਠੀਕ ਆ, ਇੱਕ ਤਰ੍ਹਾਂ ਕਹਿ ਲਓ ਉਹਨਾਂ ਨੇ ਖੋਜ ਹੀ ਕੀਤੀ ਆ। ਠੀਕ ਆ, ਉਹ ਲਗਾਤਾਰ ਲੱਗੇ ਰਹੇ, ਸਮੱਸਿਆਵਾਂ ਜਿੰਨੀਆਂ ਆਉਂਦੀਆਂ ਸੀ ਉਹਨਾਂ ਨੂੰ ਵੀ ਹਰ ਸਾਲ ਆਏ ਸਾਲ ਉਹ ਨਵਾਂ ਐਕਸਪੈਰੀਮੈਂਟ ਕਰਦੇ ਰਹੇ, ਤੇ ਫਿਰ ਉਹਨਾਂ ਨੇ ਇਹਦੇ 'ਚ ਕਾਮਯਾਬੀ ਹਾਸਲ ਕਰੀ ਆ। ਠੀਕ ਆ ਜੀ, ਤੇ ਆਪਾਂ ਤੁਹਾਨੂੰ ਮਿਲਾਉਂਦੇ ਆ ਭਾਜੀ ਦਵਿੰਦਰ ਸਿੰਘ ਜੀ ਨੇ। ਇਹ ਪਿੰਡ ਇਹ ਹੈਗਾ ਰਹਿਪਾ, ਰਹਿਪਾ ਪਿੰਡ ਬਿਲਕੁਲ ਮੁਕੰਦਪੁਰ ਦੇ ਲਾਗੇ ਆ, ਜ਼ਿਲ੍ਹਾ ਪੈ ਜਾਂਦਾ ਹੈ ਜੀ ਸ਼ਹੀਦ ਭਗਤ ਸਿੰਘ ਨਗਰ, ਯਾਨੀ ਕਿ ਨਵਾਂ ਸ਼ਹਿਰ। ਠੀਕ ਹੈ ਜੀ। ਬਾਈ ਜੀ ਸਵਾਗਤ ਹੈ ਜੀ ਸਭ ਤੋਂ ਪਹਿਲਾਂ ਬਹੁਤ ਬਹੁਤ।
ਹਾਂਜੀ, ਤੁਹਾਡਾ ਵੀ ਬਹੁਤ ਸਵਾਗਤ ਹੈ। ਹਾਂਜੀ
ਬਾਈ ਜੀ, ਜਿਹੜੀ ਆਪਣੀ ਆ ਸਿੱਧੀ ਬਿਜਾਈ ਆ, ਕਿੰਨਾ ਚਿਰ ਹੋਇਆ?
ਹਾਂਜੀ,
ਮੈਂ ਕਹਿੰਦਾ ਪਹਿਲਾਂ ਆਪਾਂ ਦੱਸੀਏ ਵੀ ਕਿੰਨਾ ਕੁ ਚਿਰ ਹੋ ਗਿਆ।
ਸਾਨੂੰ ਕਰੀਬ 8-9 ਸਾਲ ਹੋ ਗਏ। ਪਹਿਲਾਂ ਖੇਤ ਖੰਡ ਬੀਜਦੇ ਸੀ, ਹੌਲੀ ਹੌਲੀ ਵਧਾਇਆ ਤਾਂ ਪਿਛਲੇ ਸਾਲ ਤੋਂ ਤਾਂ ਸਾਰਾ ਹੀ ਲੱਗ ਪਿਆ ਬੀਜਣ।
ਜੀ। ਅੱਛਾ ਜੀ। ਸਾਰੇ ਬੀਜ ਰਹੇ ਹੁਣ ਤਕਰੀਬਨ
ਹਾਂਜੀ, ਬੈਲ ਲਏ ਪਹਿਲਾਂ ਅਸੀਂ ਛਿੱਟਾ ਦੇ ਕੇ ਬੀਜਦੇ ਹੁੰਦੇ ਸੀਗੇ, ਤਾਂ ਉਹ ਤੋਂ ਫਿਰ ਹੌਲੀ ਹੌਲੀ ਵੱਧਦੇ ਵੱਧਦੇ ਫਿਰ ਗਾਹਾਂ ਹੋਰ ਵਧੀ ਗਏ।
ਜੀ। ਅੱਛਾ ਜੀ, ਠੀਕ ਹੈ। ਪਹਿਲਾਂ ਛਿੱਟਾ ਦਿੰਦੇ ਸੀ ਜਾਣੀ, ਛਿੱਟੇ ਤੋਂ ਫਿਰ ਤੁਸੀਂ ਆ ਗਏ ਇੱਧਰ ਨੂੰ, ਹਨਾ?
ਛਿੱਟਾ ਦੇ ਕੇ ਪਹਿਲਾਂ ਬੀਜਦੇ, ਛਿੱਟਾ ਦੇ ਕੇ ਦੇਖਿਆ ਵੀ ਝਾੜ ਘਟਦਾ ਤੇ ਨਹੀਂ, ਖੇਤ ਪਹਿਲਾਂ ਇੱਕ ਬੀਜਿਆ, ਉਹਦਾ ਝਾੜ 32-33 ਕੁਇੰਟਲ ਹੋ ਗਿਆ।
ਹੂੰ ਹੂੰ
ਫਿਰ ਦੂਜੇ ਸਾਲ ਅਸੀਂ ਥੋੜ੍ਹਾ ਹੋਰ ਵਧਾ ਲਿਆ, 6-7 ਖੇਤ ਹੌਲੀ ਹੌਲੀ, ਫਿਰ 10 ਖੇਤ 12, ਇੱਦਾਂ 15,
ਹੂੰ। ਜਿਹੜਾ ਆਹ ਖੇਤ ਹੈ, ਇਹ ਕਿੰਨੇ ਦਿਨ ਹੋ ਗਏ ਬੀਜੇ ਨੂੰ?
26-27 ਦਿਨ ਹੋ ਗਏ।
ਤੁਸੀਂ ਕਿਹੜੀਆਂ ਖਾਦਾਂ ਪਹਿਲਾਂ ਪਾਉਂਦੇ?
ਖਾਦ ਤਾਂ ਅਸੀਂ ਇੱਦਾਂ ਕੁਛ ਨਹੀਂ ਪਾਉਂਦੇ, ਨਾਲ ਲਾਇਆ ਹੀ ਪਾਉਂਦੇ ਹਾਂ ਡਰਿੱਲ ਦੇ ਨਾਲ ਹੀ।
ਅੱਛਾ ਜੀ। ਨਾਲ ਹੀ ਪਾਉਣਾ।
ਹਾਂਜੀ, ਖੇਤ ਨੂੰ 10-12 ਕਿੱਲੋ 15 ਕਿੱਲੋ ਤੋਂ ਵੱਧ ਨਹੀਂ ਪੈਂਦਾ, ਇੰਨਾ ਹੀ ਪੈਂਦਾ।
ਠੀਕ ਹੈ ਜੀ।
ਕਿ ਜਿੱਥੇ ਉਹਨੇ ਬੀਜ ਸਿੱਟਣਾ ਉੱਥੇ ਖਾਦ ਸਿੱਟਣੀ ਡਰਿੱਲ ਨੇ।
ਹੂੰ।
ਤਾਂ ਇੰਨੇ ਨਾਲ ਹੀ ਬਹੁਤ ਸੋਹਣਾ ਖਾਦ ਦਾ। ਉੱਦਾਂ ਆਪਣਾ ਇੱਕ ਬੋਰਾ ਲੱਗ ਜਾਂਦਾ ਸੀ ਕਿੱਲੇ ਦਾ, ਇੱਦਾਂ ਫਿਰ ਖਾਦ ਥੋੜ੍ਹੀ ਘੱਟ ਗਈ ਸਾਡੀ, ਯੂਰੀਆ ਵੀ ਘਟਣ ਲੱਗ ਪਿਆ।
ਅੱਛਾ ਜੀ। ਅੱਛਾ ਜੀ।
ਯੂਰੀਆ ਘਟਦਾ ਆ। ਤੇ ਤੁਸੀਂ ਇਹ ਵੀ ਆਪਾਂ ਕਹਿੰਦਾ, ਮੈਂ ਕਹਿੰਦਾ ਜ਼ਿਕਰ ਕਰੀਏ ਵੀ ਤੁਸੀਂ ਅੱਗ ਵਗੈਰਾ ਨਾੜ ਨੂੰ ਜਾਂ ਪਰਾਲੀ ਨੂੰ
ਅੱਗ ਨਹੀਂ, ਅੱਗ ਨੂੰ ਅੱਗ 6-7 ਸਾਲ ਹੋ ਗਏ ਲਾਉਂਦੇ ਨੇ।
ਤੁਸੀਂ ਬਿਲਕੁਲ ਨਹੀਂ ਲਾਉਂਦੇ?
ਕਣਕ ਦੇ ਇਹਨੂੰ, ਝੋਨੇ ਦੇ ਨਾਲ ਕੁਛ ਨਹੀਂ, ਕੁਛ ਵੀ ਨਹੀਂ ਕਰਦੇ।
ਮੁੱਢ ਵਗੈਰਾ ਨੂੰ ਵੀ ਨਹੀਂ, ਕੋਈ ਨਹੀਂ, ਕੁਛ ਨਹੀਂ ਲਾਉਂਦੇ। ਠੀਕ ਆ, ਉਹਦੇ ਨਾਲ ਤੁਹਾਡਾ ਜਿਹੜਾ ਫਰਕ ਪਿਆ ਹਨਾ?
ਬਹੁਤ ਫਰਕ ਪਿਆ ਉਹਦੇ ਨਾਲ, ਝਾੜ ਨੂੰ ਫਰਕ ਪੈ ਗਿਆ।
ਹਾਂਜੀ।
ਜਿਹਦਾ ਗੜੋਆ ਗੜਾ ਹੋਰ ਜਿਹੜੀ ਸਾਨੂੰ ਜੀਵ ਜੰਤੂ ਦੀ ਲੋੜ ਸੀ ਉਹ ਪਏ ਆ ਵਿੱਚ ਸਾਡੇ।
ਯੂਰੀਆ ਵੀ ਤੁਹਾਡਾ ਘਟ ਗਿਆ। ਅੱਛਾ, ਆਮ ਤੌਰ ਤੇ ਤੁਸੀਂ ਕਿੰਨਾ ਇਹਨੂੰ ਆਪਾਂ ਸਿੱਧੀ ਬਿਜਾਈ ਚ ਕਿੰਨਾ ਪਾਉਣਾ ਹੈ, ਤੁਸੀਂ ਕਿੰਨਾ ਪਾਉਂਦੇ?
ਇਹਨੂੰ ਕਰੀਬ ਕਰੀਬ 2.5 ਬੋਰੇ ਜਾਂ 3 ਬੋਰੇ, ਕੋਈ ਖੇਤ ਨੂੰ 3 ਪੈਣੇ, ਕਿਸੇ ਨੂੰ 2 ਵੀ ਪੈਣੇ ਆ, ਇੱਦਾਂ ਦੇ ਖੇਤ ਵੀ ਸਾਡੇ ਕੋਲ।
ਹਾਂ, ਇਹ ਵੀ ਆਪਾਂ ਕਲੀਅਰ ਕਰ ਦਈਏ ਦੋਸਤੋ, ਇੱਕ ਗੱਲ ਦਾ ਧਿਆਨ ਰੱਖਿਓ,
ਦੇਖ ਕੇ ਥੋੜ੍ਹਾ ਕਰਨਾ ਪੈਂਦਾ। ਹਾਂਜੀ, ਪਿਛਲੇ ਸਾਲ ਅੱਗੇ ਅਸੀਂ 4-5 ਬੋਰੇ ਵੀ ਪਾਉਂਦੇ ਸੀ।
ਇਹ ਢੱਕ ਦੁਆਬ ਆ, ਢੱਕ ਦਾ ਏਰੀਆ ਇਹਨੂੰ ਬੋਲਦੇ ਆ।
ਹਾਂਜੀ,
ਤੇ ਇਹ ਜ਼ਮੀਨਾਂ ਇਹਨਾਂ ਦੀਆਂ ਭਾਰੀਆਂ ਜ਼ਮੀਨਾਂ ਨੇ ਤੁਹਾਡੀਆਂ, ਇਹ ਵਧੀਆ ਜ਼ਮੀਨਾਂ ਆ, ਜਾਣੀ ਕਿ ਜਾਨਦਾਰ ਜ਼ਮੀਨਾਂ ਨੇ।
ਜ਼ਮੀਨ ਵਧੀਆ। ਹਾਂਜੀ,
ਤੇ ਢੱਕ ਦੇ ਏਰੀਏ 'ਚ ਮਤਲਬ ਖਾਦਾਂ ਦੀ ਇਸ ਤਰ੍ਹਾਂ ਚੀਜ਼ਾਂ ਦੀ ਕੋਈ ਬਹੁਤ ਜ਼ਿਆਦਾ ਲੋੜ ਨਹੀਂ ਹੈਗੀ ਮੇਰੇ ਹਿਸਾਬ ਨਾਲ, ਇਸ ਕਰਕੇ ਵੀ ਇਹਨਾਂ ਦਾ ਇੱਕ ਇਸ ਗੱਲ ਤੋਂ ਬਚਾਅ ਆ। ਠੀਕ ਹੈ, ਜਿਹੜੀ ਸਿੱਧੀ ਬਿਜਾਈ ਆ ਉਹਦੇ ਵਿੱਚ ਕਿਸਾਨ ਵੀਰਾਂ ਦੀ ਜਿਹੜੀ ਸਭ ਤੋਂ ਜ਼ਿਆਦਾ ਸਮੱਸਿਆ ਰਹਿੰਦੀ ਆ, ਜਿਹੜੀ ਕਿਸਾਨ ਵੀਰ ਇੱਕੋ ਹੀ ਗੱਲ ਦੀ ਗੱਲ ਕਰਦੇ ਆ, ਉਹ ਕਹਿੰਦੇ ਯਾਰ ਇਹਦੇ ਵਿੱਚ ਸਾਨੂੰ ਕੱਖ ਦੀ ਸਮੱਸਿਆ ਬਹੁਤ ਆਉਂਦੀ।
ਕੱਖ ਤਾਂ ਆਉਂਦੀ ਹੈ ਥੋੜ੍ਹੀ, ਪਰ ਪਹਿਲਾਂ ਥੋੜ੍ਹਾ ਟਰਾਈ ਕਰਕੇ ਤਾਂ ਦੇਖੂਗੇ, ਖੇਤ ਖੰਡ ਬੀਜ ਕੇ ਦੇਖੂਗੇ, ਫਿਰ ਇਹ ਦੇਖੂਗੇ।
ਹੂੰ
ਹੁਣ ਬਾਹਰ ਖੜ੍ਹੇ ਥੋੜ੍ਹਾ ਜਿਹਾ ਤਲਾਅ ਦੇ ਵਿੱਚ ਉੱਭੀ ਮਾਰੂਗੇ ਤਾਂ ਪਤਾ ਲੱਗੂਗਾ ਵੀ ਕੀ ਕਰਨਾ ਸੀ।
ਹੂੰ
ਉੱਦਾਂ ਤਾਂ ਨਹੀਂ ਕੁਛ ਵੀ ਆ, ਪੱਠੇ ਦੀ ਦਵਾਈਆਂ ਬਹੁਤ ਆ, ਸਾਰਾ ਹੀ ਉਹ ਕਵਰ ਹੋ ਜਾਂਦਾ।
ਹੂੰ ਅੱਛਾ ਜੀ।
ਇਹਦਾ ਅਸੀਂ ਵੀ, ਸਾਨੂੰ ਵੀ ਆਉਂਦਾ ਕੱਦੂ ਕਰਨਾ, ਅਸੀਂ ਕਰਦੇ ਰਹੇ ਹਾਂ ਵੀ ਉਹ 'ਚ ਵੀ ਕਈ ਵਾਰੀ ਪ੍ਰੋਬਲਮ ਆ ਜਾਂਦੀ ਆ। ਇਹ 'ਚ ਪਿਛਲੇ ਸਾਲ ਥੋੜ੍ਹੀ ਆਈ ਆ, ਐਤਕੀ ਪਿਛਲੇ ਸਾਲ ਨਾਲੋਂ ਬਹੁਤ ਵਧੀਆ ਆ,
ਠੀਕ ਹੈ, ਐਤਕੀ ਘੱਟ ਆ ਹਨਾ ਤੁਹਾਡੇ, ਜਾਣੀ ਬਹੁਤ ਰੇਅਰ ਆ, ਜਿੱਦਾਂ ਕਹਿੰਦੇ ਵੀ ਥੋੜੀ ਕਿਤੇ ਮਾੜਾ ਮੋਟਾ ਆ।
ਬਹੁਤ ਘੱਟ ਆ। ਹਾਂਜੀ ਹਾਂਜੀ, ਦਿਸਦਾ ਹੀ ਆ ਹੁਣ, ਅਸੀਂ ਕਿਹੜਾ ਪੱਟਿਆ ਜਾਂ ਕੁਛ ਕੀਤਾ ਇਹਨੂੰ।
ਹਾਂ, ਕਿੰਨੀ ਸਪਰੇਅ ਕਰਨੀ ਪੈ ਜਾਂਦੀ ਆ ਇਸ
ਪੱਠੇ 'ਤੇ ਆ, ਪੱਠਾ 2-3 ਤਰ੍ਹਾਂ ਦਾ, ਜੇ ਤੁਸੀਂ ਦੇਖ ਕੇ ਉਹਨੂੰ ਪਛਾਣ ਲਿਆ ਵੀ ਆਹ ਆ, ਆਹ ਦਵਾਈ ਪੈਣੀ ਆ, ਫਿਰ ਇੱਕ ਨੇ ਸਰ ਜਾਂਦਾ।
ਪੱਠੇ ਦੇ ਉੱਤੇ? ਜੀ। ਮੰਨ ਲਓ ਕਿਸੇ ਨੇ ਐਕਸਪੈਰੀਮੈਂਟ ਕਰਨਾ, ਆਪਾਂ ਉਹਨੂੰ ਕਹਿ ਵੀ ਦਿੱਤਾ ਵੀ ਚੱਲ ਇੱਕ ਅੱਧਾ ਖੇਤ ਪਹਿਲਾਂ ਤੂੰ ਬੀਜ ਕੇ ਐਕਸਪੈਰੀਮੈਂਟ ਕਰਕੇ ਦੇਖ ਲਾ ਹਨਾ।
ਹਾਂਜੀ,
ਤੇ ਜੇ ਹੁਣ ਮੰਨ ਲਓ ਵੀ ਉਹਨੂੰ ਫਿਰ ਵੀ ਕੱਖ ਦੀ ਸਮੱਸਿਆ ਰਹਿੰਦੀ ਆ ਪਹਿਲੇ ਸਾਲ ਹਨਾ, ਉਹਨੂੰ ਆਉਂਦਾ ਆ ਤੇ ਉਹ ਕਹਿੰਦਾ ਯਾਰ ਮੇਰਾ ਮਨ ਟੁੱਟ ਗਿਆ, ਫਿਰ ਕਿੱਦਾਂ ਕੀਤਾ ਜਾਵੇ? ਵੀ ਫਿਰ ਅਗਲਾ ਕਹਿੰਦਾ ਯਾਰ ਮੈਂ ਇੱਧਰਲੇ ਪਾਸੇ ਨਾਲੋਂ ਮੈਨੂੰ ਉਹੀ ਠੀਕ ਸੀਗਾ ਹਨਾ।
ਡਰ ਜਾਂਦੇ। ਹਾਂਜੀ, ਪਿਛਲੇ ਸਾਲ 2-3 ਕਿਸਾਨਾਂ ਨੇ ਬੀਜੇ ਖੇਤ ਤਾਂ ਉਹਨਾਂ ਤੋਂ ਪੱਠਾ ਕਵਰ ਨਹੀਂ ਹੋਇਆ, ਫਿਰ ਹਟ ਗਏ ਉਹ।
ਅੱਛਾ ਜੀ।
ਅਸੀਂ ਦੱਸਿਆ ਵੀ ਉਹਨਾਂ ਨੂੰ ਇੱਦਾਂ ਇੱਦਾਂ ਕਰ ਲਓ, ਕੀਤਾ ਨਹੀਂ ਉਹਨਾਂ ਨੇ। ਜੇ ਮਾੜਾ ਮੋਟਾ ਹੋ ਜਾਂਦਾ, ਮਾੜਾ ਮੋਟਾ ਹੁੰਦਾ, ਮੈਂ ਸਵੇਰੇ ਸਵੇਰੇ ਆਉਣਾ, ਇੱਕ ਖੇਤ ਦੇ ਖੇਤ ਡੇਢ ਡੇਢ ਖੇਤ ਘੰਟੇ ਡੇਢ ਘੰਟੇ 'ਚ ਫਿਰ ਕੇ ਕੱਢ ਲਈਦਾ, ਕੋਈ ਜਾੜ ਬੈਲਡਾ ਹੋਵੇ, ਜੇ ਨਹੀਂ ਤਾਂ ਸਪਰੇਅ ਕਰਨੀ ਪੈਂਦੀ ਹੈ।
ਹਾਂ, ਆਹ ਚੀਜ਼ ਆ ਵੀ ਇਹ ਚੀਜ਼ ਜ਼ੋਰ ਲਵਾਉਂਦੀ ਹੈ ਨਾ।
ਹਾਂ, ਉਹਦਾ ਆਪਾਂ ਔਖਾ ਕੁਛ ਨਹੀਂ ਹੈਗਾ, ਖਾਦ ਅਸੀਂ ਆਪ ਪਾਉਂਦੇ ਹਾਂ।
ਠੀਕ ਆ। ਹੂੰ
ਉਹ 'ਚ ਕੱਦੂ ਵਾਲੇ 'ਚ ਥੋੜ੍ਹੀ ਔਖੀ ਹੈ, ਇਹ 'ਚ ਸੌਖੀ ਹੈ, ਪੈਰ ਨਹੀਂ ਖੁੱਭਦਾ।
ਹੂੰ ਪੈਰ ਨਹੀਂ ਖੁੱਭੇਗਾ ਹਨਾ, ਕਿਉਂਕਿ ਪਾਣੀ ਬਹੁਤ ਘੱਟ ਆ।
ਹਾਂਜੀ, ਪਾਣੀ ਘੱਟ ਆ, ਐਨ ਖਾਲੀ ਹੁੰਦਾ ਫਿਰ, ਜਿਹੜਾ ਅੱਜ ਤਾਂ ਮਾੜਾ ਮੋਟਾ ਹੈਗਾ।
ਅੱਜ ਤਾਂ ਖੜਾ ਆ ਵੈਸੇ ਵੀ।
ਹਾਂਜੀ,
ਨਹੀਂ, ਮੋਹਰੇ ਖੇਤ ਸੁੱਕੇ ਆ।
ਚਲੋ ਜੀ।
ਉਹ ਸੁੱਕੇ ਵੀ ਉਹਦੇ ਵਿੱਚ ਖਾਦ ਪਾਉਣੀ ਸੌਖੀ ਹੈ।
ਬਾਪੂ ਦੁਸਾਂਝ ਸਾਹਿਬ ਹੁਣੀ ਆ ਗਏ ਆ। ਬਾਪੂ ਜੀ ਆ ਜਾਓ, ਇੱਧਰ ਹੀ ਆ ਜਾਓ।
ਕੈਮਰਾ ਚੱਲਦਾ, ਆ ਜਾਓ। ਆਪਾਂ ਦੋਸਾਂਝ ਸਾਹਿਬ ਨਾਲ ਵੀ ਕਰਾਉਂਦੇ ਤੁਹਾਡੀ ਗੱਲਬਾਤ। ਗੱਲ ਇਹ ਆ ਵੀ ਤੁਸੀਂ ਜਿੱਦਾਂ ਲੱਗੇ, ਪਹਿਲੇ ਸਾਲ ਸਮੱਸਿਆ ਆਈ, ਦੂਏ ਸਾਲ ਆਈ, ਤੁਹਾਨੂੰ ਫੇਰ ਕਿਹੜੀ ਚੀਜ਼ ਨੇ ਤੋਰੀ ਰੱਖਿਆ ਵੀ ਲਗਾਤਾਰ ਤੁਸੀਂ ਲੱਗੇ ਹੀ ਰਹੇ ਵੀ 8-10 ਸਾਲ ਤੋਂ ਵੀ ਤੁਸੀਂ?
ਅਸੀਂ ਇੱਥੇ ਰਿਸਰਚ ਕਰੀ ਗਏ, ਮਿਹਨਤ ਕਰੀ ਗਏ, ਵੇਖੀ ਕਰਨਾ ਹਟੇ ਨਹੀਂ ਹੈਗੇ ਵੀ ਦਿਲ ਨਹੀਂ ਛੱਡਿਆ।
ਹਾਂ ਹਾਂ।
ਸ਼ਾਇਦ ਮਾੜਾ ਮੋਟਾ ਕਦੇ ਘਾਟਾ ਵੀ ਪੈਂਦਾ, ਪਰ ਇਹ ਆ ਵੀ ਜੇ ਤੁਸੀਂ ਲੱਗੇ ਰਹਿੰਦੇ ਕੋਈ ਕਾਮਯਾਬੀ ਹਾਸਲ ਕਰ ਲੈਂਦੇ ਆ। ਕਿਤੇ ਵੀ ਕਿਸੇ ਵੀ ਫੀਲਡ ਦੇ ਵਿੱਚ ਆ ਤੇ ਲੱਗੇ ਰਹੋਗੇ ਤਾਂ ਕਰੋ।
ਝਾੜ ਕਿੰਨਾ ਰਿਹਾ ਇਦਾਂ?
ਝਾੜ ਤਾਂ ਉਨਾ ਹੀ ਰਹਿੰਦਾ ਉਹ ਦੂਸਰੇ ਝੋਨਾ। ਜਿਹਦਾ ਹੁਣ ਤੁਸੀਂ ਵੀਡੀਓ ਬਣਾਉਂਦੇ ਆ, ਇੱਕ ਵਾਰੀ ਜਦੋਂ ਤੁਸੀਂ ਨਾ ਵੱਢਣ ਤੋਂ ਪਹਿਲਾਂ ਫੇਰ ਬਣਾ ਕੇ ਦੇਖਿਓ, ਫੇਰ ਦੱਸਿਓ ਫੇਰ ਕਿਵੇਂ।
ਠੀਕ ਆ। ਹੂੰ ਹੂੰ। ਮੈਂ ਆਉਂਗਾ, ਮੈਂ ਇੱਧਰ ਰਿਪੋਰਟ ਕਰੀ ਦੀ ਆ, ਕੋਸ਼ਿਸ਼ ਇਹੀ ਹੁੰਦੀ ਸਾਡੀ। ਹੋਰ ਕਿਹੜੇ ਫਾਇਦੇ ਤੁਹਾਨੂੰ ਇਹਦੇ ਵਿੱਚ ਤੁਹਾਨੂੰ ਲੱਗਦੇ ਆ ਵੀ ਸਿੱਧੀ ਬਿਜਾਈ 'ਚ ਕਿਸਾਨ ਇੱਧਰ ਕਿਉਂ ਆਉਣ?
ਇਹ ਥੋੜ੍ਹਾ ਸੌਖਾ ਆ ਉਹਦੇ ਨਾਲ, ਉਹ ਕੱਦੂ ਕਰਨਾ, ਵੱਟਾਂ ਲਿਪਣੀਆਂ, ਕੁਛ ਕਰਨਾ, ਇਹ ਤੁਸੀਂ ਡਰੈਲਾਂ ਬੀਜ ਕੇ ਆਰਾਮ ਨਾਲ ਥੋੜ੍ਹੇ ਦਿਨ ਤਾਂ ਔਖਾ ਆ, ਜਦੋਂ ਬਾਹੁਨੇ ਬੁੰਨੇ ਪਹਿਲਾਂ, ਬਾਅਦ ਦੇ ਵਿੱਚ ਮੌਜ ਆ।
ਠੀਕ ਹੈ ਜੀ। ਹੂੰ
ਜੇ ਇਹਨੂੰ 18-20 ਦਿਨ ਬਾਅਦ ਪਾਣੀ ਲੱਗਦਾ, ਗਿੱਲ ਦੇ ਵਿੱਚ ਬੀਜਦੇ ਆ।
ਹੂੰ ਹੂੰ
ਜੇ ਸੁੱਕਾ ਬੀਜਦੇ ਤਾਂ ਫਿਰ ਪਾਣੀ ਲਾਉਣਾ ਪੈਂਦਾ।
ਹੂੰ
ਮੇਰੇ ਹਿਸਾਬ ਨਾਲ ਤਾਂ ਜਿਹੜਾ ਗਿੱਲ 'ਚ ਬੀਜਦੇ ਉਹ ਵਧੀਆ ਆ, ਬਾਕੀ ਕਿਸੇ ਦਾ ਆਪਣਾ ਕੋਈ ਹੋਰ ਤਜਰਬਾ ਆ ਤਾਂ।
ਹੂੰ। ਹਾਂ, ਇੱਕ ਇਹ ਵੀ ਕਲੀਅਰ ਕਰ ਦਈਏ ਕਿ ਤੁਸੀਂ ਸੁੱਕਾ ਕੱਦੂ ਕਰਕੇ ਨਹੀਂ ਬੀਜਿਆ, ਤੁਸੀਂ ਸਿੱਧੀ ਇੱਕ ਤਰ੍ਹਾਂ ਡਾਇਰੈਕਟ ਬਿਜਾਈ ਕਰੀ ਆ।
ਡਾਇਰੈਕਟ ਬਿਜਾਈ ਕੀਤੀ ਸੁੱਕੇ ਜਾਂਦੇ।
ਇਹਦਾ ਧਿਆਨ ਰੱਖਿਓ ਵੀ ਸੁੱਕਾ ਕੱਦੂ ਨਹੀਂ ਸੀ ਕੀਤਾ, ਇਹਦੀ ਡਾਇਰੈਕਟ ਬਿਜਾਈ ਸੀ।
ਹਾਂਜੀ
ਤੇ ਡਾਇਰੈਕਟ ਬਿਜਾਈ ਇਹਨਾਂ ਨੇ ਪਹਿਲਾਂ ਪਾਣੀ ਲਾ ਕੇ ਜਦੋਂ ਬੱਤਰ ਆਈ ਤੇ ਇਹਨਾਂ ਨੇ ਡਰਿਲ ਨਾਲ ਬੀਜ ਦਿੱਤਾ ਆ, ਹਨਾ
ਹਾਂਜੀ। ਤੇ ਪਹਿਲਾਂ ਪਾਣੀ ਜਾਂ ਲਾਉਂਦੇ ਰੌਣੀ ਕਰਦੇ ਆ, ਪਹਿਲਾਂ ਝੋਨਾ ਪਹਿਲਾਂ ਜੰਮਦਾ, ਪੱਠਾ ਜੰਮਦਾ ਕੁਛ, ਤਾਂ ਫਿਰ ਉਦੋਂ ਬਾਅਦ 'ਚ ਉਹਨੂੰ ਕੁਛ ਕਰਕੇ ਮਾੜਾ ਮੋਟਾ ਰੂਟਾਵੀਟਰ ਮਾਰ ਕੇ ਫੇਰ ਬਿਜਾਈ ਕਰ ਦਿੰਦੇ।
ਜੀ। ਹੂੰ। ਕਿੰਨਾ ਟਾਈਮ ਲੈ ਜਾਂਦਾ ਇਹ ਬੀਜ ਇਹ ਪੱਕਣ ਨੂੰ ਇਸ ਤਰੀਕੇ ਨਾਲ?
ਟਾਈਮ ਤਾਂ ਇਹਨੇ ਜਿੱਦਾਂ ਹੁਣ ਇਹ ਬੀਜ ਹੀ ਆ ਇੱਕ ਕਿਸਮ ਦਾ, ਹਜੇ ਤਾਂ ਪੱਟ ਕੇ ਪਨੀਰੀ ਲੱਗਦੀ ਆ, ਉਹਨੇ ਟਾਈਮ ਉਨਾ ਹੀ ਲੈਣਾ ਇਹਨੇ, ਟਾਈਮ
ਹੂੰ।
15
ਠੀਕ ਹੈ।
ਨਹੀਂ 10-12 ਦਿਨ ਸ਼ਾਇਦ ਘੱਟ ਲੈ ਸਕਦਾ।
ਕੁ ਦਿਨ ਘੱਟ ਲੈਂਦਾ ਦੂਏ ਨਾਲੋਂ। 15 ਦਿਨ ਘੱਟ ਲੈ ਲੈਂਦਾ, ਉਹ ਤਾਂ ਘੱਟ ਆ ਵੀ ਨਾਲੇ ਹਰਾ ਹੋ ਕੇ ਤੁਰ ਪੈਂਦਾ, ਉਹ ਸੁੱਕ ਕੇ ਤੁਰਦੀ ਆ।
ਹੂੰ
ਮੈਂ ਵੀ ਸਵਾਲ ਇਹਨਾਂ ਨੂੰ ਕਰਨਾ ਚਾਹੁੰਦਾ, ਉਹ ਇਹ ਆ ਵੀ ਅਗਲੇ ਸਾਲ ਪ੍ਰੇਰਨਾ ਦੇ ਕੇ ਜੇ ਅਸੀਂ ਕੁਛ ਕਿਸਾਨਾਂ ਨੂੰ ਨੇੜੇ ਤੇੜੇ ਇਲਾਕੇ 'ਚ ਹੋਰ ਤੋਰੀਏ ਇਸ ਪਾਸੇ ਨੂੰ।
ਹੂੰ। ਹਾਂਜੀ, ਕਰੋ ਕਰੋ।
ਸਾਰੇ ਕਿਸਾਨ ਖਰਚਾ ਨਹੀਂ ਕਰ ਸਕਦੇ, ਸਾਰੇ 47 ਹਾਰਸ ਪਾਵਰ ਦਾ ਟਰੈਕਟਰ ਨਹੀਂ ਕਿਸੇ ਕੋਲ, ਡਰਿਲ ਮਸ਼ੀਨ ਨਹੀਂ ਕਿਸੇ ਕੋਲ ਹੈ, ਤੇ ਕੀ ਤੁਸੀਂ ਕਿਰਾਏ 'ਤੇ ਕਰਨ ਦਾ ਵੀ ਉਪਕਾਰ ਕਰ ਸਕੋਗੇ ਉਹਨਾਂ ਕਿਸਾਨਾਂ ਦਾ ਜਿਹੜੇ ਆਉਣ ਇੱਧਰ ਨੂੰ?
ਹੂੰ
ਕਰਾਂਗੇ ਕੁਛ ਨਾ ਕੁਛ ਉਹਨਾਂ ਦੀ ਉੱਦਾਂ ਵੀ ਦੱਸਾਂਗੇ, ਸਪੋਰਟ ਵੀ ਕਰਾਂਗੇ ਵੀ ਇਹ ਵੀ ਕੰਮ ਅਸੀਂ ਤਾਂ ਨਹੀਂ ਐਤਕੀ ਕੀਤਾ ਵੀ ਅਸੀਂ ਕਿਹਾ ਸ਼ਾਇਦ ਹਜੇ ਅਸੀਂ ਹਜੇ ਨਵਾਂ ਕਰਕੇ ਸਾਨੂੰ ਇੰਨਾ ਪਤਾ ਨਹੀਂ ਸੀਗਾ।
ਠੀਕ ਹੈ। ਹੂੰ ਹੂੰ
ਤੇ ਹੁਣ ਜਿੱਦਾਂ ਜਿੱਦਾਂ ਹੁਣ ਐਤਕੀ ਪਤਾ ਲੱਗ ਗਿਆ ਵੀ ਆਹ ਕੰਮ ਸਾਨੂੰ ਇਹ 'ਚ ਆਹ ਕਮੀ ਆ, ਇੱਦਾਂ ਦੂਰ ਕਰ ਲੈਣੀ ਆ,
ਹੂੰ ਹੂੰ।
ਹੂੰ।
ਉਹ ਵੀ ਕਰਾਂਗੇ।
ਠੀਕ ਹੈ।
ਖੇਤ ਖੇਤ ਅਸੀਂ ਚਾਹੁੰਦੇ ਵੀ ਸਾਰੇ ਥੋੜ੍ਹਾ ਥੋੜ੍ਹਾ ਬੀਜ ਕੇ ਦੇ ਲਏ, ਜੇ ਘਾਟਾ ਪੈ ਜਾਊ ਖੇਤ 'ਚੋਂ ਹੀ ਪੈ ਜਾਊ, ਮਨ ਤਾਂ ਜ਼ਿਆਦਾ ਤੋਂ ਜ਼ਿਆਦਾ ਜ਼ਿਆਦਾ ਤਾਂ ਨਹੀਂ ਪੈਣਾ।
ਅੱਛਾ।
ਇਹਦੇ ਕੋਲ ਦੀ ਲੰਘਣਾ, ਉੱਥੋਂ ਤੁਹਾਨੂੰ ਗਰਮ ਹੋਣੀ ਹਵਾ,
ਔਨ ਕਰ ਲਓ।
ਹੂੰ
ਇਹਦੇ ਕੋਲ ਦੀ ਜਾਂ ਲੰਘਣਾ ਠੰਡੀ ਆਉਣੀ।
ਹੂੰ। ਬਿਲਕੁਲ।
ਕੱਦੂ ਨੇ ਕੀਤਾ ਆ ਉਹਨਾਂ ਤੋਂ ਇਸ ਜ਼ਮੀਨ ਦਾ ਜਿਹੜਾ ਆ ਲੈਂਟਰ ਲਾਤਾ ਥੱਲੇ, ਪੱਕਾ ਫਰਸ਼ ਬਣਾਇਆ,
ਹੂੰ
ਹੂੰ।
ਇਹਦੇ ਰੂਮ ਖੁੱਲੇ, ਜੇ ਪਾਣੀ ਪੀਂਦਾ ਥੱਲੇ ਜਾਂਦਾ।
ਹੂੰ।
ਹਾਂ, ਇਹ ਬਹੁਤ ਫਰਕ ਹੈ।
ਉਹ ਜਿੱਦਣ ਮੀਂਹ ਪੈਣਾ, ਉਹ ਜ਼ਿਆਦਾ ਮੀਂਹ ਪਿਆ, ਉਹ ਪਾਣੀ ਚੱਲ ਪੈਂਦਾ ਫੇਰ। ਇਹਨੇ ਥੱਲੇ ਖਿੱਚੀ ਜਾਣਾ ਹੈ, ਇਹ ਫਰਕ ਹੈ ਜੀ।
ਇਹ ਪਾਣੀ ਰੀਚਾਰਜ ਹੋਈ ਜਾਣਾ।
ਇਹ ਬਹੁਤ ਫਰਕ ਆ।
ਬਹੁਤ ਜ਼ਿਆਦਾ ਫਰਕ ਹੈ।
ਉਹ ਕੱਦੂ ਜਿਹੜਾ ਆ ਉਹ ਭੜਾਸ ਛੱਡਦਾ ਆ।
ਹਾਂਜੀ।
ਜਿਹੜੀ ਇਹ ਚੀਜ਼ ਸਾਨੂੰ ਇਸ ਲਈ ਸੋਚਣੀ ਪੈਣੀ ਕਿਉਂਕਿ ਖੇਤੀ ਤਾਂ ਹੈ ਹੀ ਕੁਦਰਤ ਤੇ ਨਿਰਭਰ।
ਬਿਲਕੁਲ। ਜਿਹੜਾ ਕੱਦੂ ਕਰਦੇ ਆ, ਇਹ ਤਾਂ ਕੁਦਰਤ ਦੀ ਖੂਬਸੂਰਤ ਲੀਲਾ ਦੇ ਨਾਲ ਖਿਲਵਾੜ ਹੈ, ਉਹਦੇ 'ਚ ਦਖਲਅੰਦਾਜ਼ੀ ਹੈ।
ਜੀ।
ਇਹ ਅਸੀਂ ਆਪਣੇ ਆਪ, ਸਾਡੇ ਤਾਂ ਇਹ ਹੋ ਸਕਦਾ ਸਾਊਥ ਇੰਡੀਆ ਦੇ ਵਿੱਚ ਹੋਵੇ, ਉੱਤਰ ਪੂਰਬ ਵਿੱਚ ਹੋਵੇ, ਲੇਕਿਨ ਸਾਡੇ ਕੱਦੂ ਵਾਲਾ ਸਿਸਟਮ ਜਿਹੜਾ ਉਹ ਨੁਕਸਾਨਦੇਹ ਹੈ ਬਹੁਤ ਜ਼ਿਆਦਾ। ਪਰ ਇੱਕ ਗੱਲ ਨੋਟ ਕਰਨ ਵਾਲੀ ਆ ਭਈ ਇੱਕ ਤਾਂ ਜਿਹਨੇ ਇਹ ਪ੍ਰੋਜੈਕਟ ਸ਼ੁਰੂ ਕਰਨਾ ਸਿੱਧੀ ਬਿਜਾਈ ਦਾ,
ਹੂੰ ਹੂੰ
ਉਹਦੇ ਮਨ 'ਚ ਚਾਅ ਚਾਹੀਦਾ, ਨਿਸ਼ਠਾ ਚਾਹੀਦੀ ਹੈ।
ਹੂੰ ਹੂੰ
ਜੇ ਬੈਕ ਗੇਅਰ ਲੱਗ ਗਿਆ, ਪਿਛਲਾ ਧੱਕਾ ਲੱਗ ਗਿਆ, ਉਹਨੂੰ ਝੱਲਣ ਦੀ ਸਮਰੱਥਾ ਚਾਹੀਦੀ ਹੈ।
ਹੂੰ
ਔਰ ਫੇਰ ਜਿਹੜਾ ਕਿ ਉਹਨੂੰ ਅੱਗੇ ਵਧਣ ਦਾ ਜਿਹੜਾ ਨਾ ਉਹ ਜਜ਼ਬਾ ਚਾਹੀਦਾ ਉਹਦੇ ਕੋਲ।
ਹੂੰ।
ਹੁਣ ਇਹਦਾ ਚੱਕਰ ਇਹ ਆ ਵੀ ਜਿਹੜੀ ਆਪਾਂ ਇਹਦੀ ਜਿੱਦਾਂ ਪਹਿਲਾਂ ਵੀ ਗੱਲ ਹੁੰਦੀ ਹਟੀ ਆ, ਸਾਡੀ ਜ਼ਮੀਨ ਦੀ ਕੁਆਲਿਟੀ ਸਖਤ ਪ੍ਰਭਾਵਿਤ ਹੋ ਰਹੀ ਆ। ਹੁਣ ਜੇ ਅਸੀਂ ਨਾ ਜਿੱਥੇ ਅਸੀਂ ਕੱਦੂ ਕਰਕੇ ਝੋਨਾ ਲਾਉਂਦੇ ਹਾਂ, ਜੇ ਉੱਥੇ ਅਸੀਂ ਲੰਮਾ ਕੱਦ ਕਰਨ ਵਾਲੀਆਂ ਫਸਲਾਂ ਲਾਉਂਦੇ ਹਾਂ, ਗੰਨਾ, ਮੱਕੀ ਜਾਂ ਹੋਰ ਫਸਲਾਂ, ਲੋਚਿੰਗ ਹੋ ਜਾਂਦੀ ਆ, ਡਿੱਗ ਪੈਂਦੀਆਂ। ਜੇ ਅਸੀਂ ਖੁਸ਼ਕੀ ਚਾਹੁਣ ਵਾਲੀਆਂ ਫਸਲਾਂ ਲਾਉਂਦੇ ਹਾਂ, ਦਾਲਾਂ ਲਾਉਂਦੇ ਹਾਂ, ਤੇਲ ਬੀਜ ਲਾਉਂਦੇ ਹਾਂ, ਉਹ ਕਾਮਯਾਬ ਨਹੀਂ ਹੁੰਦੀਆਂ। ਛੋਲੇ ਕਾਮਯਾਬ ਬਿਲਕੁਲ ਹੀ ਹੋਣੋਂ ਹਟ ਗਏ, ਖਰਬੂਜੇ ਕਾਮਯਾਬ ਹੋਣੋਂ ਹਟ ਗਏ, ਟਿੰਡੇ ਲੱਗਦੇ ਹੀ ਨਹੀਂ, ਹਟ ਗਏ, ਬਹੁਤ ਸਾਰੀਆਂ ਫਸਲਾਂ ਗਾਇਬ ਹੋ ਗਈਆਂ। ਇਸੇ ਕਰਕੇ ਜ਼ਮੀਨ ਦੀ ਕੁਆਲਿਟੀ ਜਿਹੜੀ ਆ ਅਸੀਂ ਉਹ ਖਰਾਬ ਕਰ ਦਿੱਤੀ। ਜ਼ਮੀਨ ਨੂੰ ਸਮਰੱਥਾ ਬਖਸ਼ਦੇ ਆ ਛੋਟੇ ਕੀੜੇ, ਬਹੁਤ ਛੋਟੇ ਕੀੜੇ, ਜਿਨ੍ਹਾਂ 'ਚ ਪੂੰਗਰੇ ਹੈ, ਗਡੋਏ ਹੈ, ਘੁਮਾਰ ਹੈ। ਫੇਰ ਪੁਰਾਣੇ ਵੇਲੇ ਹੁੰਦੀਆਂ ਸੀ ਜਦੋਂ ਝੋਨਾ ਨਹੀਂ ਸੀ ਸ਼ੁਰੂ ਕੀਤਾ ਲਾਉਣਾ ਅਸੀਂ, ਚੀਚ ਬੋਟੀਆਂ। ਜਦੋਂ ਸਾਉਣ ਭਾਦੋਂ ਦੇ ਦਿਨ ਹੁੰਦੇ ਸੀ, ਅਸੀਂ ਬਲਦਾਂ ਦੇ ਮਗਰ ਹਲ ਵਾਹੁਣਾ ਤਾਂ ਸੱਜਰੇ ਬਾਹੇ ਸਿਆੜਾਂ ਦੇ ਵਿੱਚ ਬਰੀਕ ਛੋਟੇ ਛੋਟੇ ਕੀੜੇ, ਜਿਨ੍ਹਾਂ ਨੂੰ ਚੀਚ ਬੋਟੀਆਂ ਕਹਿੰਦੇ ਸੀ, ਉਹਨਾਂ ਦੇ ਨਾਲ ਨਜ਼ਰ ਆਉਂਦੇ ਹੁੰਦੇ ਸੀ ਭਰੇ। ਉਹਨਾਂ ਦਾ ਅੱਜ ਹੁਣ ਤੱਕ ਖਤਮ ਹੋ ਗਈ ਹੈ। ਹੁਣ ਵੀ ਕਦੇ ਤੁਸੀਂ ਦੇਖਣਾ, ਜਦ ਕੱਦੂ ਕਰਕੇ ਨਾ ਹਟੇ ਆ ਤਾਂ ਇਹਦੇ ਉੱਤੇ ਲਾਸ਼ਾਂ ਤਰਦੀਆਂ ਦੇਖਣੀਆਂ ਗੰਡੋਇਆਂ ਦੀਆਂ ਲੱਖਾਂ ਦੀ ਗਿਣਤੀ ਵਿੱਚ। ਇਹਨਾਂ ਕੀੜਿਆਂ ਦੀ ਕਿਰਪਾ ਕਰਕੇ ਧਰਤੀ ਨੂੰ ਅਨਾਜ ਪੈਦਾ ਕਰਨ ਦਾ ਵਰਦਾਨ ਮਿਲਿਆ ਹੈ। ਇਹ ਚੀਚ ਬੋਟੀਆਂ, ਗੰਡੋਏ, ਪੂੰਗਰੇ, ਘੁਮਾਰ, ਹੋਰ ਵੀ ਮਿੱਟੀ ਦੇ ਵਿੱਚ ਕੰਮ ਕਰਨ ਵਾਲੇ ਬਹੁਤ ਸਾਰੇ ਕੀੜੇ, ਇਹ ਮਰ ਜਾਂਦੇ ਆ।
ਇਹ ਡੱਡੂ ਆ ਉਹ।
ਡੱਡੂ ਹੁਣ ਕਿਤੇ ਨਾਂ ਨਿਸ਼ਾਨ ਨਹੀਂ। ਜਦੋਂ ਸਾਉਣ ਦੇ ਵਿੱਚ ਪਹਿਲੀ ਮੀਂਹ ਪੈਣਾ ਤਾਂ ਡੱਡੂ ਬੜੇ ਮੋਟੇ ਪੀਲੇ ਰੰਗ ਦੇ, ਉਹਨਾਂ ਨੇ ਆਵਾਜ਼ਾਂ ਕੱਢਣੀਆਂ, ਇਕੱਠੇ ਹੋ ਕੇ ਗੁੰਜਾ ਦੇਣਾ ਵਾਤਾਵਰਨ ਨੂੰ।
ਬਾਹਰ ਆਉਂਦੇ ਨੇ।
ਅੱਜ ਡੱਡੂ ਵੀ ਕਿਤੇ ਨਜ਼ਰ ਨਹੀਂ ਆਉਂਦੇ। ਇਹ ਅਸੀਂ ਖਿਲਵਾੜ ਕੀਤਾ ਹੈ ਸਾਰਾ ਹੀ, ਆਪਣੀ ਜ਼ਮੀਨ ਖਰਾਬ ਕੀਤੀ ਹੈ। ਹੁਣ ਇਹ ਆ ਕਿ ਜ਼ਮੀਨ ਨੂੰ ਪਹਿਲਾਂ ਤਾਂ ਮਸ਼ੀਨਰੀ ਦਾ ਹੀ ਨਾਸ ਵਾ, ਕੱਦੂ ਦੇ ਵਿੱਚ ਵਾੜਦੇ, ਮਸ਼ੀਨਰੀ ਇੰਨੀ ਕੀਮਤੀ ਲੈ ਕੇ ਉਹਨਾਂ ਧੱਕਾ ਕਰਨੇ ਆ। ਅੱਛਾ, ਫੇਰ ਜ਼ਮੀਨ ਦੀ ਕੁਆਲਿਟੀ ਖਰਾਬ ਕਰਨੀ।
ਅੱਛਾ, ਫੇਰ ਜੇ ਕੋਈ ਹੋਰ ਫਸਲ ਬੀਜਣੀ ਆ ਮਗਰੋਂ, ਆਲੂ ਮਟਰ ਜਾਂ ਕੋਈ ਹੋਰ, ਫਿਰ ਕੱਦੂ ਨੂੰ ਪੱਟਣਾ ਵੀ ਸਮੱਸਿਆ ਹੈ, ਕੱਦੂ ਕੀਤੇ ਨੂੰ। ਇਹ ਬਹੁਤ ਸਾਰੀਆਂ ਸਮੱਸਿਆਵਾਂ ਹਨ। ਪਰ ਹੁਣ ਇੱਕ ਗੱਲ ਦੀ ਨੋਟ ਕਰਨ ਵਾਲੀ ਹੈ ਕਿ ਜਿਹਨੇ ਵੀ ਫਿਰ ਇਹ ਕੰਮ ਸ਼ੁਰੂ ਕਰਨਾ, ਇਹਨਾਂ ਦਾ ਤਾਂ ਹੁਣ ਤਜਰਬਾ ਹੋ ਗਿਆ, ਅਨੁਭਵ ਹੋ ਗਿਆ, ਇਹ ਨਹੀਂ ਹੁਣ ਪਟੜੀ ਤੋਂ ਲਹਿਣ ਵਾਲੇ ਹੈ, ਇਹ ਚੱਲਣਗੇ ਭਵਿੱਖਾਂ ਤੱਕ ਵੀ। ਪਰ ਜਿਹਨੇ ਕਰਨੀ ਆ ਉਹਨਾਂ ਨੂੰ ਆਪਣੀ ਦ੍ਰਿਸ਼ਟੀ ਬਦਲਣੀ ਪਏਗੀ, ਆਪਣੀ ਮਾਨਸਿਕਤਾ ਬਦਲਣੀ ਪਏਗੀ। ਉਹ ਇਹ ਆ ਕਿ ਮਾਨਸਿਕਤਾ ਇਹੀ ਆ ਕਿ ਸਾਡਾ ਕੰਮ ਖਤਮ ਹੋਇਆ, ਕੱਦੂ ਕੀਤਾ, ਟਰੈਕਟਰ ਕੱਢ ਕੇ ਲੈ ਗਏ, ਭਈਆਂ ਦਾ ਕੰਮ ਰਹਿ ਗਿਆ, ਹੁਣ ਸਾਡਾ ਕੋਈ ਰੋਲ ਨਹੀਂ ਹੈ ਇਹਦੇ ਵਿੱਚ। ਕਟਾਈ ਵੇਲੇ ਖੇਤਾਂ 'ਚ ਪਹੁੰਚਾਂਗੇ, ਦਰਸ਼ਨ ਦਿਆਂਗੇ। ਪਰ ਇਹਦੇ ਵਿੱਚ ਇੱਕ ਪੂਰੇ ਡਾਕਟਰ ਵਾਲੀ, ਮਾਹਰ ਵਾਲੀ ਸੰਵੇਦਨਸ਼ੀਲ ਦ੍ਰਿਸ਼ਟੀ ਚਾਹੀਦੀ ਕਿਸਾਨ ਦੇ ਕੋਲ, ਨਹੀਂ ਤਾਂ ਫੇਲ ਹੋ ਜਾਏਗਾ ਸਾਰਾ ਕੁਛ।
ਹੂੰ ਹੂੰ
ਦਵਾਈਆਂ ਕਿਹੜੀਆਂ ਕਰਨੀਆਂ, ਦਵਾਈਆਂ ਦਾ ਸ਼ਡਿਊਲ ਬਣਾਉਣਾ, ਕਿਹੜੇ ਸਮੇਂ 'ਤੇ ਕਰਨੀਆਂ, ਕਿੰਨੀ ਮਾਤਰਾ 'ਚ ਕਰਨੀਆਂ, ਕਿੰਨਾ ਪਾਣੀ ਲਾਉਣਾ, ਕਿੰਨਾ ਜਿਹੜਾ ਨੋਜ਼ਲ ਉੱਚੀ ਰੱਖਣੀ ਆ, ਕਿੰਨੀ ਤੁਰਨ ਦੀ ਰਫ਼ਤਾਰ ਰੱਖਣੀ, ਇਹ ਸਾਰੀਆਂ ਗੱਲਾਂ ਨਾਲ ਰਲ ਕੇ ਹੁੰਦੀਆਂ। ਅੱਛਾ, ਦਵਾਈਆਂ ਦਾ ਬਹੁਤ ਵੱਡਾ ਰੋਲ ਹੈ, ਜਿਹੜਾ ਸਭ ਤੋਂ ਜ਼ਿਆਦਾ ਇਸ ਖੇਤੀ ਨੂੰ ਨਾ, ਸਿੱਧੀ ਬਿਜਾਈ ਵਾਲੀ ਨੂੰ, ਝੋਨੇ ਦੀ, ਇਹਨੂੰ ਪ੍ਰਭਾਵਿਤ ਕਰਦੇ, ਉਹ ਨਦੀਨ ਕਰਦੇ ਆ।
ਹੂੰ
ਜਿਹਨ ਨਦੀਨਾਂ 'ਤੇ ਕਾਠੀ ਪਾਉਣੀ ਸਿੱਖ ਲਈ ਨਾ ਕਿਸਾਨ ਨੇ, ਉਹਨੂੰ ਫਿਰ ਕੋਈ ਖਤਰਾ ਨਹੀਂ। ਦੂਜਾ, ਜਿਹੜੇ ਮੈਰਾ ਖੇਤ ਆ ਨਾ ਜ਼ਿਆਦਾ ਥੋੜ੍ਹੇ ਕਮਜ਼ੋਰ ਹੈ, ਉੱਥੇ ਕਈ ਵਾਰੀ ਆਇਰਨ ਦੀ ਘਾਟ ਆ ਸਕਦੀ ਹੈ, ਫਿਰ ਫੈਰਸ ਸਲਫੇਟ ਦਾ ਸਪਰੇਅ ਕਰਨਾ ਪਏਗਾ। ਇਸ ਗੱਲ ਦਾ ਵੀ ਇਹਨਾਂ ਦੇ ਤਾਂ ਮੇਰੇ ਖਿਆਲ 'ਚ ਨਹੀਂ ਆ ਰਹੀ, ਜ਼ਮੀਨ ਸਮਰੱਥ ਹੈਗੀ ਆ, ਕਈ ਥਾਂ ਇਹ ਆਉਂਦੀ ਘਾਟ।
ਇਹ ਸਾਡੇ ਉਧਰ ਆਉਂਦੀ ਸੀ ਅੱਗੇ।
ਹਾਂ, ਉਹ ਫਿਰ ਅੱਛਾ, ਉਹ ਫਿਰ ਉਹ ਤਾਂ ਆਪਾਂ
ਉਹਨੇ ਹਟ ਗਏ ਉਹ ਵੀ।
ਕੁਟੀਆ ਆਉਂਦੀ ਸੀ ਅੱਗੇ, ਉਹ ਵੀ
ਕੋਈ ਹਰੀ ਖਾਦ ਕਰ ਲਈਏ, ਕੋਈ ਹੋਰ ਚੀਜ਼ਾਂ ਪਾ ਲਈਏ, ਤਾਂ ਉਹਨੂੰ ਤਾਂ ਆਪਾਂ ਘਾਟ ਨੂੰ ਰੋਕ ਸਕਦੇ ਹਾਂ, ਪਰ ਉਹ ਘਾਟ ਵੀ ਆ ਸਕਦੀ ਹੈ। ਇਹਨਾਂ ਗੱਲਾਂ ਨੂੰ ਪ੍ਰਸੰਗ 'ਚ ਕਿਸਾਨਾਂ ਨੂੰ ਰੱਖਣ ਦੀ ਲੋੜ ਹੈ। ਮੈਂ ਜਦੋਂ ਇਹਨੇ ਮੈਨੂੰ ਪਿਛਲੇ ਸਾਲ ਇਹ ਆਏ ਨਾ, ਮੈਨੂੰ ਕਹਿੰਦੇ ਤੁਹਾਨੂੰ ਫਸਲ ਦਿਖਾ ਲੈਣੀ ਕਟਾਈ ਤੋਂ ਪਹਿਲਾਂ।
ਉਧਰ ਨੂੰ ਨਜ਼ਰ ਮਾਰੋ ਸਿਆੜ।
ਹੂੰ
ਮੈਂ ਆਇਆ ਤਾਂ ਰੂਹ ਖੁਸ਼ ਹੋ ਗਈ ਦੇਖ ਆ, ਹੱਥੀਂ ਲਾਇਆ, ਮੈਨੂੰ ਕੋਈ ਇਹਨਾਂ ਦੇ ਝੋਨੇ ਦੇ ਮੁਕਾਬਲੇ 'ਚ ਨਜ਼ਰ ਨਾ ਆਇਆ।
ਮਤਲਬ ਆਪਣਾ ਮਕਸਦ ਇੱਥੇ ਆਉਣ ਦਾ ਇਹੀ ਸੀ ਵੀ ਅਸੀਂ ਇੱਕ ਤੁਹਾਨੂੰ ਉਹ ਬੰਦੇ ਮਿਲਾ ਰਹੇ ਹਾਂ ਜਿਹੜੇ 30 ਕਿੱਲੇ, 30 ਕਿੱਲੇ ਥੋੜੇ ਨਹੀਂ ਹੁੰਦੇ, 30 ਕਿੱਲਿਆਂ 'ਚ ਕੰਮ ਕਰ ਰਹੇ ਨੇ।
ਹਾਂ ਹਾਂ, 30 ਕਿੱਲੇ ਥੋੜ੍ਹੇ ਨੇ।
ਭਾਜੀ, ਪਾਣੀ ਤੁਸੀਂ ਕਿੰਨਾ ਕੁ ਇਹਨੂੰ ਲੱਗਦਾ, ਇਹ ਵੀ ਜ਼ਿਕਰ ਕਰ ਦਿਓ ਵੀ ਕੀ ਸੱਚੀ ਪਾਣੀ ਬਚਦਾ ਸਿੱਧੀ ਬਿਜਾਈ 'ਚ, ਜਾਂ ਸਿੱਧੀ ਬਿਜਾਈ ਇਹ ਗੱਲਾਂ ਹੀ ਆ ਵੀ ਸਿੱਧੀ ਬਿਜਾਈ 'ਚ ਪਾਣੀ ਨਹੀਂ ਬਚਦਾ ਤੇ ਉਹ ਕੱਦੂ ਵਾਲਾ ਕੰਮ ਸੇਮ ਹੀ ਹੈ? ਮਤਲਬ ਤੁਸੀਂ ਪਾਣੀ ਤੇ ਜ਼ਰੂਰ ਗੱਲ ਕਰ ਦਿਓ।
ਜਿੱਦਾਂ ਜ਼ਿਆਦਾ ਹੋ ਗਿਆ ਫੇਰ ਤਾਂ ਪਾਣੀ ਦੀ ਬਾਹਲੀ ਲੋੜ ਨਹੀਂ, ਜਦੋਂ ਮੰਗਦਾ ਉਦੋਂ ਹੀ ਲਾਈਦਾ। ਅਸੀਂ ਦਸਾਂ ਪਾਣੀਆਂ ਨਾਲ ਵੀ ਕੀਤਾ ਹੈ ਝੋਨਾ।
ਬਸ ਦਸਾਂ ਪਾਣੀਆਂ ਨੂੰ, ਯਾਨੀ ਇਹ ਮੈਥ ਨਹੀਂ ਹੈਗੀ ਕਿ ਝੋਨਾ ਬਹੁਤ ਪਾਣੀ ਮੰਗਦਾ, ਯਾਨੀ ਜੇ ਪਾਣੀ ਨਹੀਂ ਹੋਊਗਾ ਤਾਂ ਫਿਰ ਝੋਨਾ ਨਹੀਂ ਹੋਣ ਲੱਗਾ।
ਦਸਾਂ ਪਾਣੀਆਂ ਨਾਲ ਸਾਡੇ ਕੋਲ। ਨਹੀਂ ਨਹੀਂ, ਜਨਰੇਟਰ ਤੇ ਆ ਡੇਢ ਖੇਤ, ਅਸੀਂ ਉਹਨੂੰ ਸੰਡੇ ਦੇ ਸੰਡੇ ਪਾਣੀ ਲਾਉਂਦੇ ਸੀ, ਜੇ ਮੀਂਹ ਪੈ ਗਿਆ ਫੇਰ ਨਹੀਂ ਲਾਉਂਦੇ ਸੀ।
ਇੱਕ ਮਿੰਟ ਜੀ। ਹਾਂ, ਫੇਰ ਨਹੀਂ ਲਾਉਣਾ
ਉਹਨੂੰ ਸਾਰੇ ਗਿਣਤੀ ਦੇ ਦਸੇ ਪਾਣੀ ਲਾਏ ਬਸ, ਉਹ ਵੀ ਕਾਮਯਾਬ ਹੋ ਗਿਆ।
ਬਸ, ਉਹ ਐਕਸਪੈਰੀਮੈਂਟ ਵੀ ਕਾਮਯਾਬ ਹੋ ਗਿਆ।
ਪਹਿਲਾਂ 4 ਕੁ ਦਿਨ ਬਾਅਦ ਪਾਣੀ ਦੀ ਲੋੜ ਹੋਏਗੀ, ਜਦੋਂ ਧਰਤੀ ਨਾ ਗਿੱਲੀ ਤੋਂ ਚਿੱਟੀ ਨਜ਼ਰ ਆਉਣ ਲੱਗ ਪੈਂਦੀ ਹੈ।
ਹੂੰ
ਉਹ ਤੋਂ ਬਾਅਦ ਫਿਰ ਪੱਤਿਆਂ ਦਾ ਸ਼ੇਡ ਹੋ ਗਿਆ ਉੱਪਰ, ਤਾਂ ਫਿਰ ਹਫ਼ਤੇ ਬਾਅਦ ਲਾ ਸਕਦੇ ਹਾਂ।
ਹੂੰ ਹੂੰ ਹੂੰ
ਉਹ ਤੋਂ ਬਾਅਦ ਫਿਰ 10 ਦਿਨ ਬਾਅਦ, ਫਿਰ 15 ਦਿਨ ਬਾਅਦ, ਜਿੱਦਾਂ ਜਿੱਦਾਂ ਸ਼ੇਡ ਹੋਈ ਜਾਣਾ ਨਾ ਉੱਤੇ, ਉੱਦਾਂ ਹੀ ਉੱਦਾਂ ਪਾਣੀ ਦੇਣਾ ਘਟਾਈ ਜਾਣਾ ਹੈ। ਸੋ ਇੱਕ ਵੱਡੀ ਗੱਲ ਆ ਵੀ ਇਹ ਪਾਣੀ ਜਿਹੜਾ ਇਹ ਕੁਦਰਤੀ ਭੰਡਾਰ ਦੇ ਵਿੱਚ ਸ਼ਾਮਲ ਹੋਏਗਾ ਜਾ ਕੇ, ਇਹ ਰੀਚਾਰਜ ਹੋਏਗਾ।
ਹੂੰ ਹੂੰ
ਕੱਦੂ ਕੀਤੇ ਵਾਲਾ ਨਹੀਂ, ਉਹ ਤਾਂ ਜਦੋਂ ਖੇਤ ਆਉਣੇ, ਮੀਂਹ ਪੈਣੇ ਆ ਸਾਉਣ ਭਾਦੋਂ ਦੇ ਵਿੱਚ, ਤਾਂ ਉਹ ਤਾਂ ਹੜ੍ਹ ਬਣ ਕੇ ਜਾ ਕੇ ਨਦੀਆਂ ਨਾਲਿਆਂ ਰਾਹੀਂ ਫਿਰ ਚਲੇ ਜਾਣਾ ਦਰਿਆਵਾਂ ਦੇ ਵਿੱਚ, ਉਹ ਪਾਣੀ ਥੱਲੇ ਨਹੀਂ ਉਤਰਨਾ ਹੈ। ਇਹ ਇੱਕ ਕਿਸਮ ਦਾ ਮਦਦ ਆਪਣੀ ਨਹੀਂ ਕਰ ਰਹੇ, ਇਹ ਸਾਡੀ ਸਾਰੇ ਲੋਕਾਂ ਦੀ ਮਦਦ ਕਰ ਰਹੇ ਨੇ, ਕਿਉਂਕਿ ਪਾਣੀ ਦਾ ਭੰਡਾਰ ਥੱਲੇ ਸਾਡਾ ਸਾਰਿਆਂ ਦਾ ਹੈ, ਉਹ ਭਰਿਆ ਰਹੇਗਾ ਤਾਂ ਸਾਡਾ ਭਲਾ ਹੋਏਗਾ। ਸੋ ਇਸ ਕਰਕੇ ਮੈਂ ਤਾਂ ਇਹਨਾਂ ਨੂੰ ਵਧਾਈ ਦਿੰਦਾ, ਸ਼ਾਬਾਸ਼ੀ ਦਿੰਦਾ ਤੇ ਇਹਨਾਂ ਨੇ ਨਵਾਂ ਕੁਛ ਕਰਾ, ਨਵੀਂ ਲੀਹ ਪਾ ਕੇ ਦਿਖਾ ਲਈ। ਜਦੋਂ ਵੀ ਕੋਈ ਨਵੀਂ ਲੀਹ ਪਾਉਂਦਾ ਨਾ, ਲੋਕ ਹੱਸਦੇ ਆ ਬਹੁਤ ਸਾਰੇ।
ਹੂੰ ਮਜ਼ਾਕ ਵੀ ਕਰਦੇ ਆ।
ਮੈਂ ਜਦੋਂ
ਤੁਹਾਨੂੰ ਵੀ ਹੋਈਆਂ ਸੀ ਟੀਚਰਾਂ?
ਸਾਨੂੰ ਤਾਂ ਬਹੁਤ ਕੀਤੀਆਂ, ਕਹਿੰਦੇ ਵੀ ਖੇਤ ਵਿਹਲੇ ਰੱਖ ਲੈਣੇ ਆ।
ਨਹੀਂ, ਐਤਕੀ ਘੱਟ ਹੋਈਆਂ, ਐਤਕੀ ਘੱਟ ਹੋਈਆਂ, ਪਹਿਲੇ ਸਾਲ ਬਹੁਤ ਹੋਈ।
ਪਹਿਲਾਂ ਬਹੁਤ ਹੋਈਆਂ।
ਬਹੁਤ ਕੀਤੀ।
ਬੰਦਾ ਇਹ ਥੋੜਾ ਜਿਹਾ ਡਰਦਾ ਹੈਗਾ, ਇਹ ਥੋੜਾ ਖਰਾਬ ਹੋ ਗਿਆ ਡਰਦਾ ਆ, ਪਰ ਡਰੇ ਨਾ, ਉਹ ਤੇ ਰਿਸਰਚ ਕਰਦੇ, ਮਿਹਨਤ ਕਰਕੇ ਉਹਨੂੰ ਸੈੱਟ ਕਰ ਲਓ।
ਇਹ ਵੀ ਆ ਨਾ, ਇਹਦਾ ਝਾੜ ਜਿਹੜਾ ਕੱਦੂ ਵਾਲੇ ਨਾਲ ਵੱਧ ਹੋਊਗਾ।
ਵੱਧ ਹੋਣਾ,
ਅੱਛਾ ਜੀ।
ਹੂੰ।
ਬਿਲਕੁਲ ਸਹੀ ਆ, ਵੱਧ ਹੋਣਾ।
ਹੂੰ
ਜਿੰਨੇ ਸਾਨੂੰ ਟੀਚਰਾਂ ਕਰਦੇ ਸੀ ਨਾ, ਅਸੀਂ ਉਹਨਾਂ ਨੂੰ ਇਹੀ ਕਿਹਾ, ਆਪਣਾ ਝਾੜ ਦੇਖ ਲਓ ਤਾਂ ਇਹ ਦੇਖ ਲਓ ਬਾਅਦ ਚੋਂ।
ਤੁਸੀਂ ਇੱਕ ਦੇਖਿਓ ਭਈਏ, ਅਸੀਂ ਨਾ ਸੋਚਿਆ ਵੀ 8 ਮਰਲੇ 'ਚ 8 ਕਿਲੋ ਬੀਜ ਪਾਈਏ, ਖੈਰ ਅਸੀਂ ਪਾਤਾ 16 ਕਿਲੋ 10 ਮਰਲੇ 'ਚ।
ਹੂੰ ਹੂੰ ਹੂੰ
ਭਈਏ ਕਹਿਣ ਇਹ ਇੰਨਾ ਬਿਲਡਾ, ਇਹ ਤਾਂ ਲਾਉਣਾ ਔਖਾ ਹੋਣਾ। ਹੁਣ ਜਿੰਨੇ ਬੀਜ ਮੇਰੇ ਉੱਤੇ ਪਾਇਓ ਆ ਸੰਘਣੇ ਐਦਾਂ ਬੌਲਾਂ ਤੋਂ ਵੱਧ, ਉਹ ਜਾਂ ਲਾਉਂਦੇ ਤਾਂ ਧਾਗਿਆਂ ਤੋਂ ਵੀ ਬਰੀਕ ਆ ਤਣੇ। ਇਹ ਜਦੋਂ ਭਈਏ ਰੱਖਦੇ ਉੱਤੇ ਉਂਗਲ, ਇਹ ਜੜ੍ਹ ਤੇ ਨਹੀਂ ਰੱਖਦੇ, ਇਹ ਗੱਭੇ ਰੱਖਦੇ ਆ, ਉਹ ਅੱਧੇ ਟੁੱਟੇ ਹੀ ਜਾਂਦੇ ਆ,
ਉਹ ਟੁੱਟ ਜਾਂਦੀ ਹੈ।
ਹੂੰ
ਅੱਛਾ ਅੱਧੇ ਡਿੱਗ ਪੈਂਦੇ ਆ। ਤੇ ਉਹ ਜਿਹੜੇ ਝੋਨੇ ਦੇ, ਇਹ ਤਾਂ ਸਿਹਤਮੰਦ ਸ਼ੁਰੂ ਤੋਂ ਹੀ ਜੰਮਦੇ ਸਾਰੇ ਸਿਹਤਮੰਦ ਹੈ।
ਸਿਹਤਮੰਦ ਆ।
ਇਹ ਹੈ।
ਲਓ ਜੀ ਦੋਸਤੋ, ਸੋ ਇਹ ਜਿਹੜੀ ਤੁਹਾਨੂੰ ਆਪਾਂ ਬੰਦੇ ਮਿਲਾਏ ਆ, ਅਸੀਂ ਸਿਰਫ ਤੁਹਾਨੂੰ ਨਾ ਇੱਕ ਇਹ ਕਈਆਂ ਦੇ ਡਰ ਆ ਸਿੱਧੀ ਬਿਜਾਈ ਦਾ, ਤੇ ਆਪਾਂ ਉਹ ਕੱਢਣ ਵਾਲੀ ਗੱਲ ਸੀਗੀ ਵੀ ਸਿੱਧੀ ਬਿਜਾਈ ਤੇ ਗੱਲ ਜ਼ਰੂਰ ਕਰਾਈਏ, ਤੇ ਗੱਲ ਵੀ ਉਹਨਾਂ ਨਾਲ ਕਰਾਈ ਆ ਜਿਹੜੇ 2 4 5 7 ਖੇਤ ਨਹੀਂ ਬੀਜਦੇ, ਐ ਨਾ ਬੀਜ ਰਹੇ ਨੇ ਵੱਡੇ ਪੱਧਰ ਤੇ।
ਉਹ ਬਰੀਕ ਜਿਹੜਾ ਝਾੜ ਆ ਉਹ ਟੁੱਟਣਾ ਨਹੀਂ ਸਮਾਂ, ਰੋਟੀ ਟੁੱਟ ਜਾਂਦੀ ਆ।
ਦੂਸਰੀ ਗੱਲ, ਉਹ ਬੰਦੇ ਨੇ ਜਿਨ੍ਹਾਂ ਨੂੰ 8-10 ਸਾਲਾਂ ਦਾ ਤਜਰਬਾ ਆ, ਪਹਿਲਾਂ ਨੁਕਸਾਨ ਝੱਲਦੇ ਨੇ 1-2 ਸਾਲ ਵਿੱਚ ਵੀ ਕਿਤੇ ਦਿਲ ਡੋਲਦਾ, ਫਿਰ ਜਾ ਕੇ ਫਿਰ ਉਹਨਾਂ ਨੂੰ ਲੱਗਦਾ ਕਿ ਨਹੀਂ ਅਸੀਂ ਇਹਨੂੰ ਕਾਮਯਾਬ ਇਹ ਚੀਜ਼ ਆ।
ਨਹੀਂ ਛੱਡਿਆ ਨਹੀਂ ਫੇਰ ਵੀ।
ਸੋ ਇਹਨਾਂ ਨੇ ਛੱਡਿਆ ਨਹੀਂ, ਇਹ ਮਿਹਨਤ ਕਰਦੇ ਰਹੇ। ਸੋ ਅਗਰ ਤੁਹਾਡੇ ਵੀ ਕੋਈ ਸਵਾਲ ਹੋਣ, ਤੁਸੀਂ ਕਮੈਂਟ ਕਰਕੇ ਦੱਸਿਓ, ਆਪਾਂ ਅਗਲੀ ਵੀਡੀਓ 'ਚ ਇਹਨਾਂ ਨੂੰ ਪੁੱਛਾਂਗੇ। ਹੈ ਆਪਣਾ ਮਕਸਦ ਹੈ ਕਿ ਇੱਕ ਦੀਵਾ ਜਗਾਉਣ ਦਾ ਜਾਂ ਲੋ ਕਰਨ ਦਾ ਮਕਸਦ ਹੈਗਾ ਆ। ਤੋ ਜਿਹਨੇ ਸਟਾਰਟਿੰਗ ਕਰਨੀ ਆ ਉਹ ਇੱਕ ਅੱਧੇ ਖੇਤ ਤੋਂ ਵੱਧ ਨਾ ਕਰਿਓ, ਇਹ ਵੀ ਤੁਹਾਨੂੰ ਅਪੀਲ ਨਾਲ ਕਰਾਂਗੇ। ਐਵੇਂ ਨਾ ਹੋਵੇ ਤੁਸੀਂ ਇਕੱਠੇ ਹੀ ਬੀਜਦੇ ਹੋ, ਠੀਕ ਹੈ ਜੀ, ਤੇ ਮੁੜ ਲਾਸ ਜਿਹੜਾ ਆ ਉਹ ਤੁਹਾਡਾ ਹੋਵੇ ਤੇ ਫਿਰ ਤੁਸੀਂ ਕਹੋ ਯਾਰ ਤੁਹਾਡੀ ਸਲਾਹ ਤੇ ਹੋਇਆ, ਇੱਦਾਂ ਦੀ ਸਲਾਹ ਨਹੀਂ ਅਸੀਂ ਦਿੰਦੇ। ਪਰ ਫਿਰ ਵੀ ਦੇਖੋ ਕਾਮਯਾਬ ਆ, ਮਿਹਨਤ ਜਿਹੜੀ ਆ ਇਹਦੇ ਤੇ ਲੱਗਦੀ ਹੈਗੀ ਆ। ਬਾਕੀ ਤੁਹਾਡਾ ਧੰਨਵਾਦ, ਤੁਸੀਂ ਜੁੜੇ ਰਹੇ ਵੀਡੀਓ ਦੇ ਨਾਲ।
ਤੇ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ। ਤੇ ਨਾਲ ਦੀ ਨਾਲ ਇਹਨੂੰ ਸਾਡੀ ਬੇਨਤੀ ਹੈ ਕਿ ਚੈਨਲ ਤੇ ਜੇ ਪਹਿਲੀ ਵਾਰੀ ਆਏ ਆ ਤੇ ਸਬਸਕ੍ਰਾਈਬ ਕਰਿਓ ਤੇ ਆਪਣੇ ਵਿਚਾਰ ਜਿਹੜੇ ਆ ਉਹ ਕਮੈਂਟ ਕਰਕੇ ਸਾਡੇ ਨਾਲ ਸਾਂਝੇ ਜ਼ਰੂਰ ਕਰ ਦਿਓ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।